ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਥੋੜ੍ਹੀ ਵੀਡੀਓ ਸ਼ੇਅਰ ਕਰਦੇ ਹਾਂ ਜਿਹੜੀਆਂ ਸਕੈਂਡੀਨੇਵੀ ਕੰਟਰੀਆਂ 'ਚ ਮੇਰਾ ਚੱਕਰ ਲੱਗਾ ਸੀ। ਇਹ ਜੀ ਸਵੀਡਨ ਦਾ ਸ਼ਹਿਰ ਹੈਗਾ ਸਟੋਕਹੋਮ, ਉੱਥੇ ਦੀ ਮੈਟਰੋ ਹੈਗੀ ਹੈ ਜਿਹੜੀ ਰੇਲਵੇ ਸਟੇਸ਼ਨ ਦੇ ਅੰਦਰੋਂ ਚੱਲਦੀ ਹੈ ਅਤੇ ਪੂਰੇ ਸਟੋਕਹੋਮ ਨੂੰ ਕਵਰ ਕਰਦੀ ਹੈਗੀ ਹੈ। ਬਹੁਤ ਖੂਬਸੂਰਤ ਹੈਗੀ ਮੈਟਰੋ ਇੱਥੇ ਦੀ। ਆਪਣੇ ਪੰਜਾਬੀ ਇੱਥੇ ਕਾਫੀ ਰਹਿੰਦੇ ਵੇ, ਹੋਰ ਵੀ ਕਾਫੀ ਜਿਹੜੇ ਰਿਲੀਜਨ ਦੇ ਲੋਕ ਰਹਿੰਦੇ ਵੇ। ਇਹ ਉੱਥੇ ਇਲਾਕਾ ਹੈਗਾ ਜੀ ਗਾਮਲਾ ਸਥਾਨ ਨੂੰ ਕਹਿੰਦੇ ਵੇ। ਇੱਥੇ ਲੋਕੀ ਸ਼ੋਪਿੰਗ ਕਰਨ ਆਉਂਦੇ ਵੇ। ਇੱਕ ਕਿਸਮ ਦੀ ਜਿਵੇਂ ਨਾ ਪੁਰਾਣੇ ਘਰ ਨਹੀਂ ਹੁੰਦੇ, ਵੈਸੇ ਤਾਂ ਅੱਜ ਕੱਲ੍ਹ ਉੱਥੇ ਫਲੈਟ ਬਣੇ ਹੋਏ, ਲੇਕਿਨ ਉਹਨਾਂ ਨਿਸ਼ਾਨੀ ਰੱਖੀ ਹੋਈ ਹੈ ਅਤੇ ਜਿਹੜਾ ਵੀ ਟੂਰਿਸਟ ਆਉਂਦਾ ਇਸ ਇਲਾਕੇ 'ਚ ਰਹਿੰਦਾ ਹੈਗਾ। ਅਤੇ ਦੁਕਾਨਾਂ ਇੱਥੇ ਤਕਰੀਬਨ ਕਾਫੀ ਮਹਿੰਗੀਆਂ ਹੈਗੀਆਂ, ਕਿਉਂਕਿ ਇਹ ਇਲਾਕਾ ਹੈਗਾ ਟੂਰਿਸਟ, ਇਸ ਕਰਕੇ ਇੱਥੇ ਲੋਕਾਂ ਨੇ ਆਪਣੀ ਪ੍ਰੋਫਿਟ ਠੀਕ ਠਾਕ ਰੱਖੀ ਹੋਈ ਹੈ। ਆਪਣੇ ਤੁਹਾਨੂੰ ਇੰਡੀਅਨ ਪਾਕਿਸਤਾਨੀ ਦੁਕਾਨਾਂ ਵੀ ਇਹ ਬਾਜ਼ਾਰ 'ਚ ਮਿਲਣਗੀਆਂ। ਇਹ ਮੈਟਰੋ ਹੈਗੀ ਜੀ ਸਟੋਕਹੋਮ ਦੀ, ਇਨਸਾਈਡ ਹੈਗੀ ਜੇ। ਥੋੜ੍ਹੀ ਤੁਹਾਨੂੰ ਮੈਂ ਕਿਹਾ ਚਲੋ ਇਹਨਾਂ ਦੀ ਸ਼ਕਲ ਦਿਖਾ ਦਈਏ, ਸਵੀਡਨ ਦੀ ਮੈਟਰੋ ਕਿਸ ਤਰ੍ਹਾਂ ਦੀ ਹੈ। UK ਦੀ ਤੁਸੀਂ ਰੋਜ਼ ਵੇਖਦੇ ਹੋ, ਉੱਥੇ ਵੀ ਠੰਡ ਬੜੀ ਹੁੰਦੀ ਹੈ, ਸਨੋ ਪੈਂਦੀ ਹੈ। ਜੇ ਚੰਗਾ ਮੌਸਮ ਹੋਏ ਤਾਂ ਲੋਕੀ ਖੁਸ਼ ਹੁੰਦੇ, ਨਹੀਂ ਤੇ ਘਰਾਂ 'ਚ ਫਿਰ ਬਣੇ ਰਹਿੰਦੇ ਕੰਬਲ ਲੈ ਕੇ। ਇਹ ਹੈਗੀ ਜੀ ਓਸਲੋ ਦੀ। ਠੰਡ ਬਹੁਤ ਸੀ ਅਤੇ ਮੈਂ ਕਿਹਾ ਚਲੋ ਜੀ ਇੱਥੇ ਕੌਫੀ ਪੀਂਦੇ ਹਾਂ। ਅਗਰ ਤੁਸੀਂ ਇਹੋ ਜਿਹੀ ਸ਼ੋਪ ਬਣੀਆਂ ਨਾ, ਉੱਥੋਂ ਤੁਹਾਨੂੰ ਕੌਫੀ ਇੱਕ ਤਾਂ ਥੋੜ੍ਹੀ ਸਸਤੀ ਮਿਲ ਜਾਂਦੀ ਹੈ, ਇੱਕ ਰਸਤੇ 'ਚ ਜਿੱਥੇ ਤੁਸੀਂ ਜਾਂਦੇ ਹੋ ਉੱਥੋਂ ਲੈ ਸਕਦੇ ਹੋ। ਜਿਹੜੇ ਨਵੇਂ ਬੰਦੇ ਆਉਂਦੇ ਵੇ ਨਾ, ਉਹ ਜਦੋਂ ਨੋਰਵੇ ਦੀ ਬੋਲੀ ਸਿੱਖਦੇ ਵੇ ਨਾ, ਤੇ ਉਹਨਾਂ ਨੂੰ ਨਾਲ ਇੱਥੇ ਪ੍ਰੈਕਟਿਸ 'ਤੇ ਲਾ ਦਿੰਦੇ, ਯਾਨੀ ਕਿ ਪ੍ਰੈਕਟਿਸ ਕਰਨ 'ਤੇ ਲਾ ਦਿੰਦੇ ਵੇ, ਅਤੇ ਕਈ ਵਾਰ ਇੱਥੇ ਜੋਬ ਵੀ ਉਹਨਾਂ ਨੂੰ ਮਿਲ ਜਾਂਦੀ, ਕਿਉਂਕਿ ਸਭ ਤੋਂ ਈਜ਼ੀ ਕੰਮ ਹੁੰਦਾ ਹੈ ਕੌਫੀ ਸ਼ੋਪ ਦਾ। ਨਾਲ ਥੋੜ੍ਹਾ ਬਹੁਤ ਬ੍ਰੇਕਫਾਸਟ ਹੋ ਜਾਂਦਾ, ਸਮਾਨ ਵੇਚਦੇ, ਉੱਤੇ ਪ੍ਰਾਈਜ਼ ਲਿਖੀ ਹੁੰਦੀ ਹੈ ਅਤੇ ਆਟੋਮੈਟਿਕ ਤੁਸੀਂ ਉੱਥੇ ਜਿਹੜੀ ਕਰੰਸੀ ਤੁਸੀਂ ਪਾ ਕੇ ਅਤੇ ਕੌਫੀ ਗਰਮਾ ਗਰਮ ਪੀ ਸਕਦੇ ਹੋ। ਇਸ ਕਰਕੇ ਉਹਨਾਂ ਨੇ ਸਹੂਲਤਾਂ ਬਣਾਈਆਂ। ਇਹ ਕਰੰਸੀ ਹੈਗੀ ਹੈ ਨਾਰਵੇ ਦੀ। ਇਹ ਸ਼ੋਪ ਹੈਗੀ, ਇਹ ਵੀ ਉਹ ਆਪਣਾ ਦੇਸੀ ਭਾਈ ਬੰਦੀ, ਮੈਂ ਕਿਹਾ ਸ਼ਾਇਦ ਅਫਗਾਨਿਸਤਾਨ ਦਾ ਹੈਗਾ ਅਤੇ ਉਹ ਇੱਥੇ ਜੋਬ ਕਰ ਰਿਹਾ, ਕਿਉਂਕਿ ਇਹਨਾਂ ਨੂੰ ਗੌਰਮੈਂਟ ਵੱਲੋਂ ਜੋਬ ਮਿਲ ਜਾਂਦੀ ਹੈ। ਜਿਹੜਾ ਸਕੂਲ ਹੁੰਦਾ ਨਾ, ਉਹ ਨਵੇਂ ਬੰਦਿਆਂ ਨੂੰ ਜੋਬ ਦਵਾ ਦਿੰਦਾ ਹੈਗਾ, ਨਾਲ ਬੋਲੀ ਸਿੱਖਦੇ ਵੇ, ਕਿ ਉੱਥੇ ਲੇਬਰ ਦੀ ਘਾਟ ਹੁੰਦੀ ਹੈ, ਇਸ ਕਰਕੇ। ਇਹ ਵੀਡੀਓ ਆ ਗਈ ਜੀ ਫਿਨਲੈਂਡ ਦੀ। ਫਿਨਲੈਂਡ ਦੀ ਕੈਪੀਟਲ ਹੈਗੀ ਆਪਣੀ ਹੈਲਸੰਕੀ। ਇਹ ਹੈਲਸੰਕੀ ਦੀ ਹੈਗੀ। ਅੱਜ ਕੱਲ੍ਹ ਲੋਕ ਹੈਲਸੰਕੀ ਬਹੁਤ ਜਾ ਰਹੇ ਵੇ, ਕਿਉਂਕਿ ਜਿੱਥੇ ਸਾਡੇ ਲੋਕਾਂ ਨੂੰ ਪਤਾ ਲੱਗਦਾ ਨਾ PR easy ਮਿਲਦੀ ਹੈ, ਤੇ ਸਾਡੇ ਲੋਕਾਂ ਦਾ ਸਿੱਧਾ ਹੀ ਹੈਂਡਲ ਉੱਧਰ ਮੋੜ ਲੈਂਦੇ ਵੇ। ਜਦੋਂ ਪਤਾ ਲੱਗਾ ਕੈਨੇਡਾ ਵੀਜ਼ਾ ਖੁੱਲ੍ਹਾ ਤੇ ਕੈਨੇਡਾ ਚਲੇ ਜਾਂਦੇ ਵੇ। ਜਦੋਂ ਪਤਾ ਲੱਗਾ ਆਸਟ੍ਰੇਲੀਆ ਵੀਜ਼ਾ ਖੁੱਲ੍ਹਾ, ਆਸਟ੍ਰੇਲੀਆ ਚਲੇ ਜਾਂਦੇ। ਜਦੋਂ ਵੇਖਦੇ ਇੰਗਲੈਂਡ ਦਾ ਵੀਜ਼ਾ ਖੁੱਲ੍ਹਾ, ਇੰਗਲੈਂਡ ਚਲੇ ਜਾਂਦੇ ਵੇ, ਕਿਉਂਕਿ ਉਹ ਸੋਚਦੇ ਅਸੀਂ ਅੰਬ ਖਾਣੇ ਵੀ, ਸਾਨੂੰ ਪੇੜ ਗਿਣਨ ਦਾ ਕੋਈ ਮਤਲਬ ਨਹੀਂ ਹੈਗਾ, ਅਸੀਂ ਤਾਂ ਵੇਖਣਾ ਵੀ ਸਾਨੂੰ PR ਕਿੱਥੋਂ ਮਿਲਦੀ ਈਜ਼ੀ। ਇਹ ਹੈਗਾ ਜੇ ਹੈਲਸੰਕੀ ਦਾ ਏਅਰਪੋਰਟ। ਜਦੋਂ ਤੁਸੀਂ ਫਲਾਈਟ ਲੈ ਕੇ ਏਅਰਪੋਰਟ 'ਤੇ ਪਹੁੰਚਦੇ ਹੋ ਤਾਂ ਇਹ ਥੱਲੇ ਅੰਡਰਗਰਾਊਂਡ ਹੈਗੀ ਹੈ, ਇੱਥੋਂ ਤੁਹਾਨੂੰ ਮੈਟਰੋ ਮਿਲ ਜਾਂਦੀ ਹੈ ਹੈਲਸੰਕੀ ਸਿਟੀ ਜਾਣ ਨੂੰ। ਅਤੇ ਤੁਸੀਂ ਉੱਥੇ ਆਟੋਮੈਟਿਕ ਮਸ਼ੀਨ ਲੱਗੀ ਹੈ, ਉਹ ਜੋ ਉੱਥੇ ਦੀ ਪ੍ਰਾਈਜ਼ ਹੈਗੀ ਹੈ 4 ਸਮਥਿੰਗ ਯੂਰੋ ਪਾਉਣੇ ਪੈਂਦੇ ਵੇ ਅਤੇ ਤੁਸੀਂ ਟਿਕਟ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਮੰਥਲੀ ਪਾਸ ਲੈਣਾ ਤਾਂ ਉਹ ਤੁਹਾਨੂੰ ਥੋੜ੍ਹਾ ਈਜ਼ੀ ਮਿਲ ਜਾਂਦਾ ਹੈਗਾ। ਇਹ ਹੈਗਾ ਜੀ ਜਰਮਨੀ ਦਾ ਹੋਟਲ, ਡਿਊਸਬਰਗ ਸ਼ਹਿਰ 'ਚ ਅਸੀਂ ਰੁਕੇ ਸੀ।
ਇੱਕ ਨਾਈਟ ਉੱਥੇ ਸਟੇ ਕੀਤੀ ਸੀ। ਹੈ ਤੇ ਕਾਫੀ ਮਹਿੰਗਾ ਸੀ, ਕਰੀਬ ਕਰੀਬ ਸਾਨੂੰ 80 ਯੂਰੋ ਦੇਣੇ ਪੈ ਗਏ ਸੀ ਤੇ ਮੇਰੇ ਖਿਆਲ ਨਾਲ ਬ੍ਰੇਕਫਾਸਟ ਵੀ ਇੱਦਾਂ ਦਾ ਹੀ ਸੀ ਦਿੱਤਾ ਹੈਗਾ। ਲੇਕਿਨ ਰਾਤ ਦਾ ਟਾਈਮ ਬੜਾ ਲੇਟ ਹੋ ਗਏ ਸਾਂ, ਰਾਤੀ 11 ਵੱਜ ਗਏ ਸੀ। ਥੋੜ੍ਹਾ ਥੋੜ੍ਹਾ ਮੀਂਹ ਵੀ ਪੈ ਰਿਹਾ ਸੀ ਤੇ ਹੋਟਲ ਫਿਰ ਲੈਣਾ ਪੈ ਗਿਆ ਸੀ। ਚਲੋ ਜੀ, ਅੱਜ ਜਰਮਨੀ ਦੇ ਹੋਟਲ 'ਚ ਵੀ ਵੇਖਦੇ ਹਾਂ। ਉਸ ਤੋਂ ਬਾਅਦ ਅਸੀਂ ਇੱਕ ਰਾਤ ਉੱਥੇ ਰੁਕ ਕੇ ਤੇ ਇੱਕ ਜਰਮਨੀ ਦਾ ਹੋਰ ਸ਼ਹਿਰ ਹੈਗਾ ਡੁਸਲਡੋਰਫ, ਉੱਥੇ ਚਲੇ ਗਏ ਸੀ। ਡੁਸਲਡੋਰਫ ਵਿੱਚ ਨਾ ਆਪਣੇ ਕਾਫੀ ਇੰਡੀਅਨ ਰਹਿੰਦੇ ਹੈਗੇ। ਅੱਜ ਕੱਲ੍ਹ ਡੁਸਲਡੋਰਫ ਬਹੁਤ ਜ਼ਿਆਦਾ ਲੋਕ ਜਾ ਰਹੇ ਇੰਡੀਆ ਤੋਂ। ਨੀਅਰ ਅਬਾਊਟ 2 ਲੱਖ ਦੀ ਉੱਥੇ ਆਬਾਦੀ ਹੋ ਗਈ ਆਪਣੇ ਇੰਡੀਅਨ ਦੀ ਜਰਮਨੀ ਦੇ ਵਿੱਚ ਵੀ। ਇਸ ਕਰਕੇ ਅਗਰ ਉਹ ਸੱਜਣੋ ਤੁਹਾਨੂੰ ਵੀ ਅਗਰ ਮੌਕਾ ਮਿਲੇ ਨਾ ਤੇ ਜ਼ਰੂਰ ਟਰਾਈ ਮਾਰਨੀ ਚਾਹੀਦੀ ਹੈ। ਇਹ ਹੈਗਾ ਜੀ ਸ਼ਹਿਰ ਬੈਲਜੀਅਮ। ਬੈਲਜੀਅਮ ਦੀ ਕੈਪੀਟਲ ਹੈਗੀ ਜੀ ਬਰਸਲ। ਅਸੀਂ ਜਦੋਂ ਜਰਮਨੀ ਤੋਂ ਬਰਸਲ ਗਏ ਤੇ ਬਾਈ ਬੱਸ ਗਏ ਸੀ, ਫਲਿਕਸ ਬੱਸ ਤੇ। ਤੇ ਬੜਾ ਸਾਫ ਸੁਥਰਾ ਸ਼ਹਿਰ ਹੈਗਾ ਬਰਸਲ ਵੀ। ਇੱਥੇ ਵੀ ਆਪਣੇ ਲੋਕਾਂ ਨੇ ਕਾਫੀ ਝੰਡੇ ਗੱਡੇ ਹੋਏ ਵੇ। ਪੰਜਾਬੀ ਤੁਹਾਨੂੰ ਪਤਾ ਹੀ ਹੈ, ਜਿੱਥੇ ਚਲੇ ਜਾਣ ਝੰਡੇ ਗੱਡ ਦਿੰਦੇ ਵੇ। ਮੈਂ ਕਿਹਾ ਚਲੋ ਤੁਹਾਨੂੰ ਨਾਲ ਥੋੜ੍ਹੀ ਵੀਡੀਓ ਸ਼ੇਅਰ ਕਰਦੇ, ਨਾਲ ਥੋੜ੍ਹੀ ਬਹੁਤ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦੇ ਹਾਂ ਵੀ ਤੁਸੀਂ ਸੱਜਣੋ ਜਿੱਥੇ ਵੀ ਜਾਓਗੇ ਕੋਈ ਨਾ ਕੋਈ ਤੁਹਾਨੂੰ ਰਸਤਾ ਬਣ ਹੀ ਜਾਣਾ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ। Thank you very much.